ਨੇ। ਇੱਕ ਗੱਲ ਮੈਂ ਹੋਰ ਕਰ ਲਵਾਂ, ਆਪਾਂ ਖਬਰ ਅਗਲੀ ਕਰਨੀ ਸੀ, ਪਰ ਇੱਕ ਕਮੈਂਟ ਬਾਈ ਦਾ ਦੂਸਰੀ ਵਾਰ ਆ ਗਿਆ, ਖੁਸ਼ ਢਿੱਲੋਂ ਜੀ ਦਾ। ਇਹ ਕਹਿੰਦੇ ਕਿ NOC ਬਾਰੇ ਮਾੜਾ ਦੱਸਿਓ ਵੀ ਖਤਮ ਕਰ ਦਿੱਤੀ ਗਈ ਹੈ ਕਿ ਕੀ ਹਿਸਾਬ ਕਿਤਾਬ ਕੀਤਾ ਜਿਹਨੇ?
ਨਹੀਂ, ਦੇਖੋ, NOC ਇਹਨਾਂ ਨੇ ਜਿਹੜੀ ਖਤਮ ਕੀਤੀ, ਉਹ 500 ਗਜ ਦੇ ਪਲਾਟ ਤੇ ਹੈ, ਜਿਨ੍ਹਾਂ ਦੀ ਜਿਹੜੀ ਸੇਲ ਡੀਡ ਜਾਂ ਜਿਹੜੀ ਮਤਲਬ ਕਿ ਖਰੀਦੋ ਫਰੋਖਤ ਹੋਈ ਆ 31 ਜੁਲਾਈ ਤੱਕ, 31 ਜੁਲਾਈ ਤੱਕ।
ਜੀ। ਹੂੰ ਹੂੰ
ਤਾਂ ਹੁਣ ਵੱਡਾ ਸਵਾਲ ਤੇ ਇਹ ਆ ਕਿ ਉਹ NOC ਦੀ ਸ਼ਰਤ ਇੱਥੇ ਹਟਾ ਦਿੱਤੀ ਗਈ ਆ ਤੇ 500 ਗਜ ਤੋਂ ਉੱਤੇ ਜਿਹਦੇ ਕੋਲ 501 ਗਜ ਆ, ਤਾਂ ਉਹ ਕਿੱਧਰ ਜਾਏਗਾ?
ਹੂੰ ਜੀ।
ਇਹਦਾ ਮਤਲਬ ਹੈ ਕਿ ਇੱਕੋ ਇਲੀਗਲ ਕਲੋਨੀ ਦੇ ਵਿੱਚ ਦੋ ਚੀਜ਼ਾਂ ਹੋ ਗਈਆਂ। ਇੱਕ ਤੁਸੀਂ ਰਜਿਸਟਰੀ ਕਰਾ ਲਈ, ਠੀਕ ਹੈ ਸਾਹਿਬ, ਤੁਸੀਂ ਰਜਿਸਟਰੀ ਕਰਾ ਲਈ ਤਾਂ ਤੁਸੀਂ ਤਾਂ ਹੁਣ ਲੀਗਲਾਈਜ਼ ਸਾਰੇ ਢੰਗ ਆਪਦੇ ਜਿਹੜੇ ਅਪਣਾ ਲਏ, ਤੁਹਾਨੂੰ ਲੀਗਲੀ ਅਖਤਿਆਰ ਮਿਲ ਗਿਆ ਕਿ ਤੁਸੀਂ ਆਪਣਾ ਮੀਟਰ ਕਨੈਕਸ਼ਨ ਵੀ ਲਾ ਲਓ, ਮਾਲਕ ਮੁਖਤਿਆਰ ਬਣ ਗਏ ਹੋ।
ਜੀ। ਬਿਲਕੁਲ। ਬਿਲਕੁਲ। ਮਾਲਕ ਬਣ ਗਏ ਤੁਸੀਂ, ਜੀ।
ਤੇ ਦੂਸਰੇ ਪਾਸੇ ਜਿਹੜਾ 501 ਵਾਲਾ ਹੈ, ਉਹਨੂੰ ਤੁਸੀਂ VIP ਕਰਾਰ ਦੇ ਦਿੱਤਾ ਕਿ ਹੁਣ ਤੂੰ ਤੇਰੀਆਂ ਆਪ ਹੀ ਜਾਣ।
ਹੂੰ ਹੂੰ
ਤਾਂ ਇਹ ਸਮਝ ਤੋਂ ਬਾਹਰ ਹੈ। ਦੂਜੀ ਗੱਲ ਹੈ ਕਿ ਹੁਣ ਦੇਖੋ, ਕਲੋਨਾਈਜ਼ਰ ਜਿਹੜਾ ਹੈ, ਜਿਹਨੇ ਇਹ ਸਭ ਕੁਝ ਕੀਤਾ, ਕੀ ਉੱਥੇ ਸੜਕ ਵਰਗਾ ਬੁਨਿਆਦੀ ਢਾਂਚਾ ਉਹਨੇ ਦੇਣਾ ਕਿ ਸਰਕਾਰ ਨੇ ਦੇਣਾ?
ਹੂੰ ਬਿਲਕੁਲ ਬਿਲਕੁਲ
ਸਵਾਲ ਇਹ ਵੀ ਹੈ। ਸੋ ਕੁਝ ਸ਼ਰਤਾਂ ਦੇ ਤਹਿਤ NOC ਹਟਾਈ ਹੈ, ਠੀਕ ਹੈ, ਕੁਝ ਲੋਕਾਂ ਨੂੰ ਫਾਇਦਾ ਵੀ ਹੋਏਗਾ। ਮੈਂ ਕਿਸੇ ਗੱਲ ਤੇ ਵੀ ਅੰਨ੍ਹਾ ਐਵੇਂ ਨਹੀਂ ਹੈ ਕਿ ਸਿਰ ਅੜਾ ਕੇ ਵਿਰੋਧ ਹੀ ਕਰੀ ਜਾਵਾਂ, ਪਰ ਗੱਲ ਇਹ ਆ ਕਿ ਹੁਣ ਇਹ ਦੇਖਣਾ ਹੋਏਗਾ ਕਿ ਦੂਜਿਆਂ ਦਾ ਕੀ ਬਣੇਗਾ, ਕਿਉਂਕਿ ਜੇ 500 ਵਾਲਾ ਇੱਕ ਆਮ ਇਨਸਾਨ ਹੈ ਤੇ 510, 550 ਗਜ਼ ਵਾਲਾ ਜਿਹੜਾ ਉਹ ਖਾਸ ਕਿਵੇਂ ਹੋ ਗਿਆ?
ਬਿਲਕੁਲ
ਤੁਸੀਂ ਉਹਨੂੰ ਇਸ ਵੱਡੇ ਫਾਇਦੇ ਤੋਂ ਮਹਿਰੂਮ ਕਿਉਂ ਰੱਖ ਦਿੱਤਾ ਹੈ?
ਬਿਲਕੁਲ। ਹੂੰ
ਸਵਾਲ ਇਹ ਵੀ ਪੈਦਾ ਹੋਏਗਾ। ਤੇ ਕਲੋਨਾਈਜ਼ਰ ਕੀ ਉਹ ਸੜਕਾਂ ਸੜਕਾਂ ਬਣਾ ਕੇ ਦੇਗਾ ਕਿ ਜਾਂ ਤੁਸੀਂ ਤੇ ਆ ਜਿਹੜੀਆਂ ਬਣੀਆਂ ਇਹ ਨਹੀਂ ਮੁਰੰਮਤ ਕਰਾ ਪਾ ਰਹੇ
ਇਹ ਨਹੀਂ ਮੁਰੰਮਤ ਕਰਾ ਕੇ ਦਿੰਦੇ, ਸਹੀ ਗੱਲ ਹੈ ਜੀ।
ਜੀ।
ਰਿੰਕੂ ਜੀ, ਬਹੁਤ ਬਹੁਤ ਸ਼ੁਕਰੀਆ ਜੀ। ਕਹਿੰਦੇ 39,000 ਫੁੱਟ ਉੱਪਰ ਮੈਂ ਏਅਰ ਕੈਨੇਡਾ ਜਹਾਜ਼ ਦੇ ਅੰਦਰ ਬੈਠਾ ਤੁਹਾਨੂੰ ਸੁਣ ਰਿਹਾ।
ਕਿਆ ਬਾਤ ਹੈ, ਕਿਆ ਬਾਤ ਹੈ ਜੀ।
ਕਿਆ ਬਾਤ।
ਅੱਛਾ, ਲਓ ਨਜ਼ਾਰੇ ਜੀ।
ਲਓ, ਇੱਕੋ ਤੇਰਾ ਲੱਖ ਵਰਗੇ ਹੋ ਜਾਂਦੇ ਅੱਜ, ਇੱਕ ਕੇ ਅਜੇ ਨੇੜੇ ਨਹੀਂ ਪਹੁੰਚੇ, ਪਰ ਚਲੋ।
ਹਾਏ ਵੇ ਬੁੱਤ ਬੱਦਲਾਂ ਦੇ ਢਹਿ ਜਾਂਦੇ ਨੇ ਬਣ ਬਣ ਕੇ। ਤੇ ਗੱਲ ਇਹ ਆ ਕਿ ਹੁਣ ਬੱਦਲਾਂ ਦੇ ਬੁੱਤਾਂ ਦੇ ਵਿੱਚ ਇਹ ਆ ਕਹਿ ਲਓ ਪੰਜ ਤੱਤਾਂ ਦੇ ਜਿਹੜੇ ਬੁੱਤ ਆ, ਇਹ ਸੈਰ ਕਰ ਰਹੇ ਨੇ।
ਹਾਂ ਜੀ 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 ਬਿਲਕੁਲ।